ਹਾਂਜੀ, ਬ੍ਰਾਂਡਡ ਫੈਬਰਿਕ ਰਹੇਗਾ। ਸ਼ਰਟ ਰਹੇਗੀ 2.5 ਮੀਟਰ, ਬਾਟਮ 2.5 ਮੀਟਰ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਵਿਸਕੋਸ ਡਿਜੀਟਲ ਔਰਗੈਂਜ਼ਾ, 1350 ਦੇ ਵਿੱਚ ਤੁਸੀਂ ਘਰ ਬੈਠੇ ਇਹ ਸੂਟ ਬਾਏ ਕਰ ਸਕਦੇ ਹੋ। ਨੈਕਸਟ, ਜਾਰਜਟ ਦਾ ਦੁਪੱਟਾ ਸੂਟ ਰਹੇਗਾ। ਫੈਂਸੀ ਥ੍ਰੈਡ ਵਰਕ ਹੋਇਆ, 5 ਮੀਟਰ ਦਾ ਸੂਟ ਰਹੇਗਾ। ਦੁਪੱਟਾ 9.25 ਮੀਟਰ, ਫੈਂਸੀ ਵਰਕ ਹੋਇਆ ਦੁਪੱਟੇ ਤੇ, 699 ਵਿੱਚ ਬਾਈ ਕਰ ਸਕਦੇ ਹੋ। ਇਹ ਵਾਲਾ ਸੂਟ ਰਹੇਗਾ ਆਪਣੇ ਕੋਲ 2.5 ਮੀਟਰ ਕਰੇਪ ਦਾ, ਫੈਂਸੀ ਥ੍ਰੈਡ ਵਰਕ ਹੋਇਆ ਨੈਕ ਤੇ, ਘੇਰੇ ਤੇ, ਸ਼ਰਟ ਤੇ, ਫਰੰਟ ਤੇ ਔਰ ਇਸ ਦੀ ਬਾਜ਼ੂ ਤੇ ਵਰਕ, ਬਾਟਮ ਤੇ ਵੀ ਵਰਕ ਰਹੇਗੀ। ਬਾਟਮ ਉਪਾੜਾ ਸਿਲਕ ਦੀ ਰਹੇਗੀ, ਦੁਪੱਟਾ ਚਿਨੌਨ ਦਾ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 1099 ਦੇ ਵਿੱਚ ਇਹ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਨੈਕਸਟ, ਇਹ ਵਾਲੇ ਸੌਫਟ ਨੈਚੁਰਲ ਕਰੇਪ ਦਾ ਸੂਟ ਰਹਿਣਗੇ ਮੈਚਿੰਗ। ਪਰ ਮੀਟਰ ਦੇ ਹਿਸਾਬ ਨਾਲ ਇਹ ਸਟਫ ਰਹੇਗਾ। ਤੁਸੀਂ ਇਹਨਾਂ ਸੂਟਾਂ ਨੂੰ ਵੀ ਬਾਏ ਕਰਨਾ ਤਾਂ 500 ਪਰ ਮੀਟਰ ਦੇ ਹਿਸਾਬ 'ਚ ਤੁਸੀਂ ਬਾਏ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਸੂਟਾਂ ਦੀ ਐਕਸਟਰਾ ਰਹੇਗੀ। ਬਹੁਤ ਹੀ ਜ਼ਿਆਦਾ ਸੋਹਣੇ ਇਹਨਾਂ ਸੂਟਾਂ ਦੇ ਵਿੱਚ ਕਲਰ ਨੇ। ਨੈਕਸਟ, ਪਿਓਰ ਕੈਮਰਿਕ ਕਾਟਨ ਦੇ ਮੈਚਿੰਗ ਸੂਟ ਰਹਿਣਗੇ। ਸ਼ਰਟ ਰਹੇਗੀ 170 ਵੱਡੇ ਪਣੇ ਦੀ, ਬਾਟਮ ਇਸ ਦੇ ਨਾਲ 2 ਮੀਟਰ ਰਹੇਗੀ, ਪਲੇਨ ਵੱਡੇ ਪਣੇ ਦੀ ਮਿਲੇਗੀ। ਪਿਓਰ ਕੈਮਰਿਕ ਕਾਟਨ ਮੈਚਿੰਗ ਦੇ ਸੂਟ ਰਹਿਣਗੇ। 450 ਵਿੱਚ ਤੁਸੀਂ ਇਹ ਸੂਟ ਬਾਏ ਕਰ ਸਕਦੇ ਹੋ। ਮੇਰਾ WhatsApp number ਜੋ ਸਕਰੀਨ ਤੇ ਮੈਂਸ਼ਨ ਆ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਸੂਟ ਨੂੰ ਬਾਏ ਕਰ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਨੇ। ਨੈਕਸਟ, ਫੁਲਕਾਰੀ ਵਾਲੇ ਆਪਣੇ ਕੋਲ ਸੂਟ ਨੇ। ਸ਼ਰਟ ਫੁੱਲ 2.5 ਮੀਟਰ, ਇਸ ਤਰ੍ਹਾਂ ਦਾ ਵਰਕ ਮਿਲੇਗਾ, ਨਾਲ ਦੁਪੱਟਾ ਔਰ ਸ਼ਰਾਰਾ ਮਿਲੇਗਾ। 3150 ਫ੍ਰੀ ਸ਼ਿਪਿੰਗ 'ਚ ਇਹ ਤੁਸੀਂ ਬਾਏ ਕਰ ਸਕਦੇ ਹੋ। ਨਿਊ ਡਿਜ਼ਾਈਨ ਆਇਆ ਹੋਇਆ ਫੁਲਕਾਰੀ ਦੇ ਵਿੱਚ। ਨੈਕਸਟ, ਨੈਚੁਰਲ ਕਰੇਪ ਦਾ ਆਲ ਓਵਰ ਸੂਟ ਰਹੇਗਾ। ਨੈਕ ਤੇ ਵਰਕ ਰਹੇਗਾ, ਇਸ ਦੀ ਸਲੀਵਸ ਤੇ ਵਰਕ ਰਹੇਗਾ ਔਰ ਬਾਟਮ ਤੇ ਵੀ ਵਰਕ ਰਹੇਗਾ। ਚਿਨੌਨ ਦਾ ਦੁਪੱਟਾ 3099 ਵਿੱਚ ਬਾਈ ਕਰ ਸਕਦੇ ਹੋ। ਨੈਕਸਟ, ਇਹ ਆਪਣੇ ਕੋਲ ਹੈਵੀ ਡਿਮਾਂਡ ਤੇ ਪ੍ਰਿੰਟ ਆਏ ਹੋਏ ਨੇ। ਨੈਚੁਰਲ ਕਰੇਪ ਦਾ 5 ਮੀਟਰ ਸੂਟ ਰਹੇਗਾ। ਤੁਸੀਂ ਗਾਊਨ ਵੀ ਰੈਡੀ ਕਰ ਸਕਦੇ ਹੋ, ਡਰੈਸ ਵੀ ਬਣਾ ਸਕਦੇ ਹੋ, ਕੋਟ ਸੈੱਟ ਵੀ ਬਣਾ ਸਕਦੇ ਹੋ, ਪੰਜਾਬੀ ਸੂਟ ਵੀ ਰੈਡੀ ਕਰ ਸਕਦੇ ਹੋ। 499 ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਆਏ ਹੋਏ ਨੇ, ਲੇਟੈਸਟ ਪ੍ਰਿੰਟ ਨੇ। ਨੈਕਸਟ, ਇਹ ਵਾਲੇ ਆਪਣੇ ਕੋਲ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਬਾਟਮ ਇਸ ਦੇ ਨਾਲ ਸਿਲਕ ਦੀ ਰਹੇਗੀ। ਵਿਸਕੋਸ ਔਰਗੈਂਜ਼ਾ ਦੁਪੱਟਾ, heavy corner and four side cut work ਮਿਲੇਗਾ। ਇਹਨਾਂ ਸੂਟਾਂ ਵਿੱਚ ਦੋ ਡਿਜ਼ਾਈਨ ਆਪਾਂ ਜੋ ਐਡ ਕਰ ਦਿੱਤੇ ਨੇ। 2550 ਦੇ ਵਿੱਚ ਇਹ ਸੂਟ ਤੁਸੀਂ ਬਾਏ ਕਰ ਸਕਦੇ ਹੋ। ਸਕਰੀਨਸ਼ਾਟ ਸੈਂਡ ਕਰਕੇ ਵਿਦ ਐਡਰੈਸ ਔਰ ਪੇਮੈਂਟ ਤੁਸੀਂ ਆਪਣਾ ਸੂਟ ਬਾਏ ਕਰ ਸਕਦੇ ਹੋ।
ਸੋਹਣੇ ਸੋਹਣੇ ਇਹਨਾਂ ਸੂਟਾਂ ਦੇ ਵਿੱਚ ਕਲਰ ਨੇ। ਨੈਕਸਟ ਕਰੇਪ ਦਾ 5 ਮੀਟਰ ਸੂਟ ਰਹੇਗਾ। ਬਾਜੂ ਤੇ ਵੀ ਫੈਂਸੀ ਸਟਾਈਲ ਵਰਕ ਹੋਇਆ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ। ਦੁਪੱਟਾ ਚਨੂਨ ਦਾ 2.25 ਮੀਟਰ, ਫੋਰ ਸਾਈਡ ਲੈਸ ਵਾਲਾ, ਵਰਕ ਵਾਲਾ। ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ 850 ਦੇ ਵਿੱਚ ਇੱਕ ਤੁਸੀਂ ਸੂਟ ਘਰ ਬੈਠੇ ਬਾਈ ਕਰ ਸਕਦੇ ਹੋ। Next, shirt and bottom matching combo. Shirt ਡੋਲਾ ਸਿਲਕ ਦੀ ਬਨਾਰਸੀ ਰਹੇਗੀ, ਬਾਟਮ ਪਿਓਰ ਕਰੇਪ ਦੀ ਪਲੇਨ ਰਹੇਗੀ। 2.5 ਮੀਟਰ ਸ਼ਰਟ ਮਿਲੇਗੀ, 2.5 ਮੀਟਰ ਬਾਟਮ ਮਿਲੇਗੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ 2250 ਦੇ ਵਿੱਚ। ਤੁਸੀਂ ਇਹ ਸੂਟ ਵੀ ਘਰ ਬੈਠੇ ਬਾਏ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਏਗੀ। ਲੰਬੀ ਵੀਡੀਓ ਹੋਣ ਦੇ ਕਾਰਨ ਆਪਾਂ ਇਹਨਾਂ ਵਿੱਚ ਕੁਝ ਕੁ ਕਲਰ ਐਡ ਕੀਤੇ ਹੋਏ ਨੇ, ਸਾਰੇ ਕਲਰ ਐਡ ਨਹੀਂ ਕੀਤੇ। ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਮੈਸੇਜ ਕਰ ਸਕਦੇ ਹੋ। ਨੈਕਸਟ ਮਸਲੀਨ ਕਾਟਨ ਦੀ ਸ਼ਰਟ ਰਹੇਗੀ, ਥ੍ਰੈਡ ਵਰਕ ਹੋਇਆ, ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਵੀ ਮਸਲੀਨ ਦਾ ਰਹੇਗਾ, ਮਸਲੀਨ ਕਾਟਨ ਦਾ, ਲੈਸ ਲੱਗੀ ਮਿਲੇਗੀ। 770 ਵਿੱਚ ਇਹ ਸੂਟ ਤੁਸੀਂ ਬਾਏ ਕਰ ਸਕਦੇ ਹੋ, ਜੋ ਕਿ ਅੱਜ ਕੱਲ ਇਹ ਸੂਟ ਬਹੁਤ ਜ਼ਿਆਦਾ ਡਿਮਾਂਡ ਤੇ ਸੀਗੇ, ਰੀਸਟਾਕ ਕੀਤਾ ਹੋਇਆ। ਇਹ ਵੀ ਮਸਲੀਨ ਕਾਟਨ ਦਾ ਸੂਟ ਰਹੇਗਾ, ਬਾਜ਼ੂ ਤੇ ਬਾਟਮ ਤੇ ਵੀ ਵਰਕ ਮਿਲੇਗਾ। 5 ਮੀਟਰ ਮਸਲੀਨ ਕਾਟਨ ਦਾ ਸੂਟ ਆ ਔਰ ਇਸ ਤੇ ਦੁਪੱਟਾ ਰਹੇਗਾ 2.25 ਮੀਟਰ ਲੈਸ ਵਾਲਾ। 599 ਦੇ ਵਿੱਚ ਇਹ ਸੂਟ ਤੁਸੀਂ ਬਾਏ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਚਨੂਨ ਸ਼ਿਫੋਨ, ਬ੍ਰਾਂਡਡ OM tax ਦਾ ਫੈਬਰਿਕ ਰਹੇਗਾ। 2.5 ਮੀਟਰ ਸ਼ਰਟ ਰਹੇਗੀ ਚਨੂਨ ਸ਼ਿਫੋਨ ਦੀ, 2.5 ਮੀਟਰ ਪਲੇਨ ਮਸਲੀਨ ਦੀ ਬਾਟਮ ਰਹੇਗੀ। 1000 ਦੇ ਵਿੱਚ ਤੁਸੀਂ ਇਹ ਸੂਟ ਬਾਏ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਤੇ ਬਹੁਤ ਸੋਹਣੇ ਕਲਰ, ਲਿਮਟਿਡ ਸਟਾਕ ਹੈ ਜੀ। Next all over 5 metre georgette ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵੀ ਵਰਕ ਮਿਲੇਗਾ, ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ 2.5 ਮੀਟਰ ਔਰਗੈਂਜ਼ਾ ਦਾ ਫੋਰ ਸਾਈਡ ਲੈਸ ਵਾਲਾ ਔਰ ਵਰਕ ਮਿਲੇਗਾ। 730 ਦੇ ਵਿੱਚ ਇਹ ਸੂਟ ਤੁਸੀਂ ਬਾਏ ਕਰ ਸਕਦੇ ਹੋ। ਨੈਕਸਟ ਆਲ ਓਵਰ 5 ਮੀਟਰ ਜਾਮ ਕਾਟਨ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆ ਘੇਰੇ ਤੇ। ਦੁਪੱਟਾ 2.25 ਮੀਟਰ ਰਹੇਗਾ, ਫੋਰ ਸਾਈਡ ਵਰਕ ਵਾਲਾ। 1298 ਦੇ ਵਿੱਚ ਇਹ ਵੀ ਤੁਸੀਂ ਸੂਟ ਬਾਈ ਕਰ ਸਕਦੇ ਹੋ। 2.5 ਮੀਟਰ ਔਰਗੈਂਜ਼ਾ ਦੀ ਸ਼ਰਟ ਰਹੇਗੀ, ਥ੍ਰੈਡ ਵਰਕ ਹੋਇਆ, ਬਾਟਮ 3 ਮੀਟਰ ਮਸਲੀਨ ਦੀ ਮਿਲੇਗੀ, ਫੈਂਸੀ ਸਟਾਈਲ ਵਰਕ ਔਰ ਦੁਪੱਟਾ 2.25 ਮੀਟਰ ਔਰਗੈਂਜ਼ਾ ਦਾ ਫੋਰ ਸਾਈਡ ਵਰਕ ਵਾਲਾ, 1850 ਵਿੱਚ ਬਾਈ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਪਲੇਨ ਇਹ 5 ਮੀਟਰ ਸੂਟ ਰਹੇਗਾ, ਬ੍ਰਾਂਡਡ ਫੈਬਰਿਕ ਰਹੇਗਾ, ਸੈਲਫ ਸਿਲਕ। ਹੈਂਡ ਵਰਕ ਲਈ ਯੂਜ਼ ਕਰ ਸਕਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋ। 5 ਮੀਟਰ ਦਾ ਸੂਟ ਰਹੇਗਾ, 850 ਵਿੱਚ ਇਹ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। ਇਹ ਵਾਲੇ ਰਹਿਣਗੇ ਆਪਣੇ ਕੋਲ ਪ੍ਰੀਮੀਅਮ ਕੁਆਲਿਟੀ ਦਾ 5 ਮੀਟਰ ਸੂਟ ਰਹੇਗਾ, ਵੈਲਵਟ ਸਿਲਕ। ਇਹਨਾਂ ਵਿੱਚੋਂ ਜੋ ਕਲਰ ਪਸੰਦ ਆਉਂਦਾ, ਤੁਸੀਂ ਇਸ ਦਾ ਵੀ ਆਰਡਰ ਪਲੇਸ ਕਰ ਸਕਦੇ ਹੋ। 850 ਵਿੱਚ ਇਹ ਵੀ ਤੁਸੀਂ ਬਾਏ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। Thank you ਜੀ।